ਲੋ ਜੀ, ਇੱਧਰ ਪਿਆਜ਼ ਕੱਟਿਆ ਹਲੇ, ਅਦਰਕ ਹਰੀ ਮਿਰਚ ਫੇਰ ਕੱਟਦੀ ਹਾਂ ਬਾਅਦ 'ਚ। ਭਰ ਗਿਆ ਸੀਗਾ ਇਹ ਗਲਾਸ। ਇੱਧਰ ਪਾ ਲਿਆ ਆਪਾਂ ਨੇ ਘਿਓ, ਦੇਸੀ ਘਿਓ ਪਾ ਲਿਆ, ਵਿੱਚ ਪਾ ਲਿਆ ਜੀਰਾ। ਹੋ ਗਿਆ ਗਰਮ, ਹੁਣ ਇਹ 'ਚ ਪਾ ਦਈਏ ਮਸਾਲਾ। ਹਾਂ ਮੋਟੂ, ਅੱਜ ਤੂੰ ਆ ਗਿਆ ਕਿੱਧਰੋਂ? ਹੈ ਮੋਟੂ, ਕਿੱਧਰੋਂ ਆ ਗਿਆ? ਪਰਨਾ ਚੱਕ ਲਿਆਵਾਂ। ਲੋ ਜੀ, ਬੱਦਲ, ਕਾਲੀ ਘਾਟ। ਅੱਜ ਤਾਂ ਹੀ ਗਰਮੀ ਤੀ ਇੰਨੀ, ਕੱਲ੍ਹ ਦੀ ਇੰਨੀ ਗਰਮੀ, ਇੰਨੀ, ਪੱਕਾ ਮੀਂਹ ਪਊ। ਸਰਦਾਰ ਸਾਹਿਬ ਕਹਿੰਦੇ ਪਟਿਆਲੇ ਤਾਂ ਮੀਂਹ ਪੈ ਰਿਹਾ, ਆਪਣੇ ਨਹੀਂ ਹੈਗਾ। ਬੱਦਲ ਬਹੁਤ ਆ, ਪਟਿਆਲੇ ਤਾਂ ਨਹੀਂ ਹੈਗਾ, ਆਪਣੇ ਦੇਖੋ ਸਾਫ਼। ਤੇ ਇੱਧਰ ਲਗਾਤਾ ਟਰੈਕਟਰ ਅੱਜ, ਇੱਧਰ ਲਗਾਤਾ, ਇੱਧਰ ਸਾਫ਼ ਕਰਤਾ ਸਿੱਧਾ। ਤੇ ਲੋ ਜੀ, ਆਪਾਂ ਕੰਮ ਕਰੀਏ ਹੁਣ। ਤਾਂ ਵੈਸੇ ਹਵਾ ਚੱਲ ਪਈ ਸੀਗੀ ਬਹੁਤ ਹਨੇਰੀ। ਲੋ ਜੀ, ਹੁਣ ਲਿਆਏ ਨੇ ਸ਼ਾਮ ਨੂੰ ਮਿਰਚਾਂ, ਟਮਾਟਰ ਤੇ ਅਦਰਕ। ਦੁਪਹਿਰੇ ਗਏ ਸੀਗੇ, ਫਿਰ ਭੁੱਲ ਗਏ, ਦਿਮਾਗ 'ਚ ਨਹੀਂ ਆਇਆ, ਛੇਤੀ ਛੇਤੀ ਲੰਘ ਆਏ। ਤੇ ਲੋ ਜੀ, ਹੁਣ ਇੱਧਰ ਆਪਾਂ ਗ੍ਰਾਈਂਡਰ ਕਰਦੇ ਹਾਂ, ਸਮਾਨ ਪਾਉਂਦੇ ਹਾਂ ਵਿੱਚ। ਤੇ ਲੋ ਜੀ, ਪਨੀਰ ਕੱਟ ਲੈਂਦੇ ਹਾਂ ਨਾਲੇ। ਨਾਲੇ ਮੈਂ ਅਦਰਕ ਤੇ ਹਰੀਆਂ ਮਿਰਚਾਂ, ਇਹ ਹੁਣ ਟਮਾਟਰ ਹੁਣ ਗ੍ਰਾਈਂਡਰ ਕਰਿਆ। ਪਿਆਜ਼ ਮੈਂ ਪਹਿਲਾਂ ਪਾ ਲਏ ਸੀਗੇ, ਕਰ ਲਏ ਸੀਗੇ, ਮੈਂ ਦੁਪਹਿਰੇ ਗਈ ਸੀ, ਭੁੱਲ ਗਈ, ਫੇਰ ਦਿਮਾਗ 'ਚ ਆ ਗਿਆ ਤੇ ਹੁਣ ਮੰਗਾਇਆ। ਹੁਣ ਇੱਧਰ ਮਸਾਲਾ ਭੁੰਨਦੇ ਹਾਂ ਤੇ ਨਾਲ ਇੱਧਰ ਆਪਾਂ ਪਨੀਰ ਕੱਟ ਲੈਂਦੇ ਹਾਂ, ਨਾਲੇ ਮਸਾਲਾ ਭੁੱਜੂਗਾ ਆਪਣਾ। ਕਰਦ ਨਾਲ ਪੀਸ ਕੱਟ ਲਾਂ ਛੋਟੇ ਛੋਟੇ ਟੋਟੇ। ਤੇ ਲੋ ਜੀ, ਤੇ ਹੁਣ ਕੱਟਾਂ ਇਹਨਾਂ ਨੂੰ ਕੱਟ ਕੇ। ਤੇ ਲੋ ਜੀ, ਪੀਸ ਕੱਟ ਲਈਏ ਹੁਣ ਟੋਟੇ ਥੋੜ੍ਹੇ ਛੋਟੇ ਕੱਟ ਕੇ ਰੱਖ ਲੈਂਦੀ ਹਾਂ ਇੰਨੇ, ਫਿਰ ਥੋੜ੍ਹੇ ਥੋੜ੍ਹੇ ਇੰਨੇ ਮਸਾਲਾ ਭੁੱਜਦਾ ਆਪਣਾ, ਫਿਰ ਪਾਉਂਦੇ ਹਾਂ ਆਪਾਂ। ਤੇ ਲੋ ਜੀ, ਕੱਟੀਏ ਆਪਾਂ ਪੀਸ, ਇੱਧਰ ਕੱਟ ਲਏ, ਇੱਕ ਸਾਰ 'ਚ ਇੱਕ 'ਚ ਕੱਟ ਤੇ। ਦੁਪਹਿਰੇ ਲਿਆਏ ਸੀਗੇ ਮਟਰ। ਮਟਰ ਕੱਢ ਕੇ ਹੁਣ ਪਾਉਣੀ ਆ ਮੈਂ ਕੌਲੀ 'ਚ। ਕੌਲੀ 'ਚ ਪਾ ਕੇ ਇਹਨਾਂ ਨੂੰ ਧੋ ਲੈਣੀ ਆ ਚੰਗੀ ਤਰ੍ਹਾਂ। ਬਰਫ਼ ਜੰਮੀ ਪਈ ਆ ਦੇਖੋ। ਧੋ ਕੇ ਸਮਾਰ ਕੇ ਨਾਲੇ ਤਾਂ ਬਰਫ਼ ਖੁਰ ਜੂਗੀ, ਨਾਲੇ ਸਾਫ਼ ਹੋ ਜਾਣਗੇ। ਇੰਨੇ ਤੜਕਾ ਭੁੱਜਦਾ ਆਪਣਾ, ਇੰਨੇ ਇਹਨਾਂ ਨੂੰ ਧੋ ਲੈਂਦੇ ਆਪਾਂ, ਸਮਾਰ ਕੇ ਸਾਫ਼ ਕਰ ਲੈਂਦੇ ਹਾਂ। ਤੇ ਮਸਾਲਾ ਵੀ ਦੇਖ ਲਾਂ।
ਧੋ ਕੇ ਕਿੰਨੇ ਸੋਹਣੇ ਹੋ ਗਏ, ਹਰੇ ਹਰੇ ਹੋ ਗਏ। ਬਰਫ਼ ਜੰਮੀ ਹੋਈ ਸੀਗੀ ਜਿਹੜੀ, ਖੁਰ ਗਈ, ਵਧੀਆ ਧੋਤੇ ਗਏ। ਤੇ ਲਓ ਜੀ, ਧੋਈਏ, ਸਾਫ਼ ਕਰੀਏ ਇਹਨਾਂ ਨੂੰ। ਪਾ ਦਾਂ ਹੁਣ ਵਿੱਚ ਧੋ ਕੇ ਸਮਾਰ ਕੇ ਪਾਣੀ ਪਾਤਾ ਥੋੜ੍ਹਾ ਜਿਹਾ, ਰਿੱਝਣਗੇ। ਇੰਨੇ ਧਰ ਲਿਆ ਆਪਾਂ ਡੱਬ ਪਾਣੀ, ਇੰਨੇ ਰਿੱਝੂ, ਪਨੀਰ ਫਿਰ ਪਾ ਦਿੰਦੇ ਹਾਂ। ਹੁਣ ਇਹਨੂੰ ਢੱਕਣ ਲਗਾ ਦਿੰਦੇ ਹਾਂ ਕੁੱਕਰ ਦੇ, ਸੀਟੀਆਂ ਮਰਾ ਕੇ ਇੱਕ ਦੋ, ਪਨੀਰ ਫਿਰ ਬਾਅਦ ਚ ਪਾ ਲਾਂਗੇ, ਰਿੰਨ ਲਾਂਗੇ ਪਾ ਕੇ। ਤੇ ਲਓ ਜੀ, ਲਗਾ ਦਈਏ। ਮੈਂ ਸਾਫ਼ ਕਰਦੀ ਹਾਂ ਇਹਦੇ ਨਾਲ। ਤੇ ਲਓ ਜੀ, ਅੱਜ ਇਹ ਲਿਆਏ ਬਰਗਰ, ਮਨਚੂਰੀਅਨ। ਇਹਦੇ 'ਚ ਕੀ ਆ ਦੇਖਾਂ, ਇਹਦੇ 'ਚ ਵੀ ਉਹੀ ਆ, ਇਹਦੇ 'ਚ ਵੀ ਉਹੀ ਆ। ਨੰਨੀ ਦੇ ਲੇਜ਼, ਆਲੂ, ਫਿੰਗਰ ਪ੍ਰਿੰਸ ਕੀ ਕਹਿੰਦੇ ਨੇ, ਇਹਦੇ 'ਚ ਤਾਂ ਉਹੀ ਚੀਜ਼ ਆ। ਚਲੋ, ਪਾਰਟੀ ਕਰਦੇ ਨੇ, ਕਰੀ ਜਾਣ ਦੇ, ਆਪਾਂ ਨੂੰ ਕੀ, ਜਵਾਕ ਹਨਾ। ਤੇ ਰਾਤ ਮਟਰ ਪਨੀਰ, ਹੁਣ ਅੱਜ ਬਰਗਰ। ਤੇ ਲਓ ਜੀ, ਖਾ ਲੈਂਦੇ ਨੇ, ਖਾਈ ਜਾਣ, ਇਹਨਾਂ ਨੂੰ ਮਾਫ ਆ ਜਵਾਕਾਂ ਨੂੰ ਹਨਾ। ਆਪਾਂ ਤਾਂ ਹੁਣ ਘੱਟ ਖਾਂਦੇ ਹਾਂ, ਛੱਡਤਾ। ਆਪੇ ਖਾ ਲੈਣਗੇ। ਮੈਂ ਕਿਹਾ ਸੀਗਾ ਮੈਂ ਨਹੀਂ ਖਾਣਾ, ਤੁਸੀਂ ਖਾਣੇ ਨੇ ਖਾ ਲਿਓ। ਚਲੋ, ਇੱਕ ਸਾਥ ਦੋ ਪਲੇਟਾਂ ਇਹ ਲਿਆਏ, ਚਾਰ ਲਿਆਏ ਬਰਗਰ। ਚਲੋ ਜੀ, ਤੇ ਲਓ ਜੀ, ਖਾ ਲੈਣੇ ਬੱਚੇ। ਪਾਰਟੀ ਕਰਦੇ ਨੇ ਜਵਾਕ, ਜਦੋਂ ਮਰਜ਼ੀ ਕਰਦੇ ਨੇ ਆਪਣੀ, ਹਨਾ, ਇਹਨਾਂ ਦੀ ਮਰਜ਼ੀ ਹੈ, ਜਿਹੜਾ ਕੁਛ ਖਾਣਾ ਹੁੰਦਾ ਲਿਆਉਂਦੇ ਨੇ ਹੁਣ ਤਾਂ। ਅੱਜ ਕੱਲ੍ਹ ਤਾਂ ਬੱਚੇ, ਚਲੋ ਖਾ ਲੈਣਗੇ। ਤੇ ਲਓ ਜੀ। ਲਓ ਜੀ, ਸਾਝਰੇ ਸਾਝਰੇ ਕੱਪੜੇ ਧੋ ਤੇ ਨੰਨਿਆਂ ਮੁੰਨਿਆਂ ਦੇ ਸੁੱਕਣੇ ਪਾ ਤੇ ਇੱਧਰ। ਇੱਧਰ ਚਾਦਰਾਂ ਨਹੀਂ ਇਕੱਠੀਆਂ ਕਰਤੀਆਂ ਹਾਂ, ਪੱਗਾਂ, ਉਹ ਸੁੱਕ ਜਾਣਗੇ ਫਿਰ ਫੋਲ ਦੂੰਗੀ। ਚਾਦਰਾਂ ਤਾਂ ਐਵੇਂ ਹੀ ਸੁੱਕ ਜਾਣਗੀਆਂ, ਸਾਰੇ ਨਿਬੇੜ ਤੇ ਝੋਲੇ ਵੀ। ਤੇ ਰਾਤ ਧੋਤੇ ਵਧੀਆ ਰਹੀ, ਕਾਲੇ ਪੀਲੇ ਸਵੇਰੇ ਧੋਤੇ, ਕੰਮ ਨਿਬੜ ਗਿਆ। ਸਾਝਰੇ ਕੱਦੇ ਪਾਏ ਨੇ ਕੱਪੜੇ ਤਾਂ ਮੈਂ 6 ਵਜੇ ਦੇ। ਸਾਝਰੇ ਖਾ ਗਏ, ਵਧੀਆ ਸੁੱਕ ਜਾਣਗੇ ਜਾਨੂੰ, ਕੰਮ ਨਿਬੜੂਗਾ। ਹੁਣ ਬੱਦਲਬਾਈ ਵੀ ਬਹੁਤ ਹੈ। ਤੇ ਲਓ ਜੀ, ਇੱਧਰ ਵੀ ਲਾਤਾ ਝਾੜੂ ਪੋਚਾ, ਕੰਮ ਨਿਬੜ ਗਿਆ ਆਪਣਾ। ਪਹਿਲਾਂ ਫੋਨ ਮੇਰਾ ਲਾਈਵ ਤੇ ਲਾਇਆ ਸੀਗਾ, ਉਹਦੇ ਕਰਕੇ ਮੈਂ ਵੀਡੀਓ ਬਣਾਈ ਨਹੀਂ। ਚਲੋ ਜੀ, ਇਹ ਹੋ ਗਈ ਸਫਾਈ ਆਪਣੀ ਕਮਰੇ ਦੀ ਸਾਫ਼।
ਗੈਸ ਗੂਸ ਸਾਫ਼ ਕਰਤਾ, ਰੋਟੀ ਲਾ ਲਈ, ਮਧਾਣੀ ਲਾਈ ਆਪਾਂ ਨੇ ਹੁਣ ਲੇਟ, ਕਿਉਂਕਿ ਦੁੱਧ ਰਾਤ ਉਬਾਲੀ ਦਿੱਤਾ ਸੀ, ਉਹ ਹੋਇਆ ਪਿਆ ਖਰਾਬ, ਮੈਂ ਹੁਣੇ ਜਮਾਤਾ ਸੀਗਾ ਸਵੇਰੇ। ਫਿਰ ਸਵੇਰੇ ਜਮਾ ਕੇ ਮੈਂ ਕਿਹਾ ਫਰਿੱਜ 'ਚ ਪਿਆ ਰਹੂਗਾ, ਉਹਦੇ ਕਰਕੇ ਫਿਰ ਹੁਣ ਜੰਮ ਗਿਆ। ਹੁਣ 8:30 ਵੱਜ ਗਏ, ਸਾਰਾ ਕੰਮ ਨਿਬੜ ਗਿਆ ਆਪਣਾ। ਤੇ ਝਾੜੂ ਪੋਚੇ ਦਾ, ਗੈਸ ਸਾਫ਼ ਕਰਤਾ, ਰੋਟੀਆਂ ਲਾ ਕੇ ਡੱਬਾ ਭਰ ਲਿਆ ਆਪਾਂ ਨੇ। ਤੇ ਹੁਣ ਬੱਚੇ ਉੱਠਣਗੇ, ਹੁਣ ਇਹਨਾਂ ਲਈ ਬਣਾਉਣੀ ਆ ਚਾਹ ਆਪਾਂ।